ਜੀ ਸਰ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਸ ਦੇ ਸਬੰਧ ਚ ਕੱਢਿਆ ਜਾ ਰਿਹਾ?
ਪਹਿਲਾਂ ਤਾਂ ਸਾਰੇ ਹਿੰਦੂਆਂ ਨੂੰ ਜੈ ਸ਼੍ਰੀ ਰਾਮ, ਸਾਰੇ ਹਿੰਦੁਸਤਾਨ ਨੂੰ, ਸਾਰੇ ਸ੍ਰਿਸ਼ਟੀ ਨੂੰ ਜੈ ਸ਼੍ਰੀ ਰਾਮ। ਇਹ ਹਿੰਦੂ ਬਟੋਗੇ ਤੋ ਕਟੋਗੇ, ਇਹ ਹਿੰਦੂ ਬਟੋਗੇ ਤੋ ਕਟੋਗੇ। ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ, ਇਹ ਬੰਗਲਾਦੇਸ਼ ਤੇ ਜਿਹੜੇ ਹਿੰਦੂਆਂ ਤੇ ਸਾਡੀ ਧੀ- ਧੀਆਂ ਭੈਣਾਂ ਨੂੰ ਚੁੱਕ ਕੇ ਲਿਜਾ ਰਹੇ ਨੇ ਤੇ ਕਤਲੇਆਮ ਹੋ ਰਿਹਾ ਤੇ ਧਰਮ ਪਰਿਵਰਤਨ ਹੋ ਰਿਹਾ ਹੈ, ਇਹ ਉਹਦੇ ਵਿੱਚ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਤੇ ਇਸਕੌਨ ਦੇ ਸੰਤਾਂ ਨੂੰ ਜਿਨ੍ਹਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਹੈ, ਉਹ ਇਸਕੌਨ ਦੇ ਸੰਤਾਂ ਨੇ ਜਦੋਂ ਬੰਗਲਾਦੇਸ਼ ਵਸਿਆ ਤੇ ਉੱਥੇ ਲੋਕਾਂ ਨੂੰ ਰੋਟੀਆਂ ਖਵਾਈਆਂ, ਅੱਜ ਵੇਖੋ ਤੁਸੀਂ ਉਹਨਾਂ ਦਾ ਕੀ ਹਾਲ ਹੋ ਰਿਹਾ ਹੈ। ਇਹ ਸਾਰਾ ਸਾਡਾ ਵਿਰੋਧ ਪ੍ਰਦਰਸ਼ਨ ਤੇ ਉਹਨਾਂ ਦੇ ਹੱਕ ਵਿੱਚ ਕੀਤਾ ਜਾ ਰਿਹਾ ਕਿ ਉੱਥੇ ਜਿਹੜੇ ਸਾਡੇ ਸੰਤ ਨੇ ਇਸਕੌਨ ਦੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਸਾਡੇ ਹਿੰਦੂ ਇੱਕ ਕਰੋੜ ਸੱਤਰ ਲੱਖ ਉੱਤੇ ਹਿੰਦੂ ਹੈ, ਉਹਨਾਂ ਤੇ ਇੰਨਾ ਜ਼ੁਲਮ ਹੋ ਰਿਹਾ, ਕੋਈ ਕਹਿਣ ਦੀ ਗੱਲ ਨਹੀਂ। ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਅਸੀਂ ਪੰਜ ਕਰੋੜ ਰੋ- ਰੋਹਿੰਗੀਆ ਇੱਥੇ ਵਸਾਇਆ ਹੋਇਆ ਹੈ ਨਜਾਇਜ਼, ਕੀ ਅਸੀਂ ਇੱਕ ਕਰੋੜ ਸੱਤਰ ਆਪਣੇ ਹਿੰਦੂ ਇੱਥੇ ਨਹੀਂ ਲੈ ਕੇ ਆ ਸਕਦੇ? ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਤੇ ਵਸਾਇਆ ਜਾਵੇ। ਬਸ ਮੇਰੀ ਇੰਨੀ ਬੇਨਤੀ ਹੈ। ਭਾਰਤ ਮਾਤਾ ਕੀ ਜੈ! ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਸਕੌਨ ਕੇ ਸੰਤੋਂ ਕੋ ਰਿਹਾ ਕਰੋ, ਰਿਹਾ ਕਰੋ, ਰਿਹਾ।
ਅਗਸਤ ਚੌਵੀ ਨੂੰ ਬੰਗਲਾਦੇਸ਼ ਦੇ ਵਿੱਚ ਇੱਕ ਐਜੀਟੇਸ਼ਨ ਹੋਈ ਸੀ। ਉਹ ਐਜੀਟੇਸ਼ਨ ਕਿਹਨਾਂ ਦੇ ਵਾਸਤੇ ਸੀ? ਜਿਹੜੇ ਉੱਥੋਂ ਦੇ ਵਾਰ ਵਿਕਟਮ ਸੀਗੇ। ਇਹ ਉਹਨਾਂ ਦਾ ਹੱਕ ਸੀ, ਇਹ ਹੋਣਾ ਚਾਹੀਦਾ ਸੀ। ਲੇਕਿਨ ਜਦੋਂ ਤਖਤਾ ਬਦਲ ਦਿੱਤਾ ਗਿਆ, ਲੋਕਤੰਤਰ ਦਾ ਗਲਾ ਘੋਟਿਆ ਗਿਆ। ਲੇਕਿਨ ਸਾਡੇ ਹਮੇਸ਼ਾ ਹੀ ਹਿੰਦੂਆਂ ਤੇ ਅਤਿਆਚਾਰ ਹੋਏ ਨੇ, ਭਾਵੇਂ ਇਹ ਹੁਣ ਤਖਤਾ ਪਲਟਿਆ ਗਿਆ ਜਾਂ ਜਦੋਂ ਉੱਥੋਂ ਮੁਸਲਿਮ ਲੀਗ ਹਾਰੀ ਸੀ ਤਾਂ ਹਿੰਦੂਆਂ ਦੇ ਮੰਦਰ ਸਾੜੇ ਗਏ ਸੀ, ਸਾਡੀ ਦੁਰਗਾ ਪੂਜਾ ਦੇ ਉੱਤੇ ਵਿਘਨ ਪਾਏ ਗਏ ਸੀਗੇ। ਇਹ ਸਾਰਾ ਕੁਝ ਹੁਣ ਬਰਦਾਸ਼ਤ ਨਹੀਂ ਹੋਏਗਾ। ਸਾਰਾ ਜਗਤ ਜਿਹੜਾ ਹੈ ਇਸ ਵੇਲੇ ਇਕੱਠਾ, ਸਾਡੀਆਂ ਧੀਆਂ ਭੈਣਾਂ ਨਾਲ ਬਲਤਕਾਰ ਹੋ ਰਹੇ ਨੇ। ਇੱਕ ਸਾਡੇ ਜਿਹੜੇ ਉੱਥੋਂ ਦੇ ਵਸਿੰਦੇ ਸੀਗੇ, ਉਹ ਜਿਹੜੇ ਕਿ ਬਹੁਤ ਵੱਡੇ ਕਾਰੋਬਾਰ ਸੀ ਉਹਨਾਂ ਦੇ, ਉਹਨਾਂ ਨੂੰ ਵੀ ਸੜਕ ਦੇ ਉੱਤੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸਾਡੇ ਪੂਜਿਆ ਸੰਤ ਜਿਹੜੇ ਨੇ, ਅਸੀਂ ਸੰਤਾਂ ਵਾਸਤੇ ਕਹਿੰਦੇ ਆ, ਤਰਵਰ ਫਲੇ ਨਾ ਆਪ ਕੋ, ਨਦੀ ਨਾ ਪੀਵੇ ਨੀਰ, ਪਰਮਾਰਥ ਕੇ ਕਾਰਨੇ ਸੰਤਨ ਧਰਾ ਸ਼ਰੀਰ। ਪੂਰੇ ਸੰਸਾਰ, ਪੂਰੇ ਵਿਸ਼ਵ ਨੂੰ ਰਸਤਾ ਦਿੰਦੇ ਨੇ, ਰਾਹ ਦਿਖਾਉਂਦੇ ਨੇ, ਲੇਕਿਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਪਿੱਛੇ ਇੱਕ ਮੁਸਲਮਾਨ ਵਕੀਲ ਆਇਆ, ਉਹਦੀ ਵੀ ਹੱਤਿਆ ਕਰ ਦਿੱਤੀ ਗਈ। ਇੱਕ ਹਿੰਦੂ ਵਕੀਲ ਆਇਆ, ਉਹਦੇ ਘਰ ਤੋਂ ਕੱਢ ਕੇ ਵੀ ਉਹਨੂੰ ਮਾਰ ਦਿੱਤਾ, ਮਾਰਿਆ ਗਿਆ। ਉਹ ਅੱਜ ਆਈਸੀਯੂ ਦੇ ਵਿੱਚ ਦਾਖਲ ਹੈ। ਤੇ ਸਾਡੇ ਹਿੰਦੁਸਤਾਨ ਦੇ ਵਿੱਚ ਅਫਜ਼ਲ ਗੁਰੂ ਨੂੰ ਫਾਂਸੀ ਹੁੰਦੀ ਹੈ, ਰਾਤੀ ਦੋ ਦੋ ਵਜੇ ਅਦਾਲਤਾਂ ਲੱਗਦੀਆਂ ਨੇ। ਇਹ ਸਾਰਾ ਬਰਦਾਸ਼ਤ ਹੁਣ ਹਿੰਦੂ ਸਮਾਜ ਨਹੀਂ ਕਰੇਗਾ, ਸਨਾਤਨ ਧਰਮ ਵਿਸ਼ਵਾਸ ਨਹੀਂ ਕਰੇਗਾ। ਅਸੀਂ ਮਜਬੂਰ ਹਾਂ, ਸਾਡੀ ਸਰਕਾਰ ਸਾਡਾ ਸਾਥ ਦੇਵੇ ਤੇ ਅਸੀਂ ਬੰਗਲਾਦੇਸ਼ ਦੀ ਇੱਟ ਨਾਲ ਇੱਟ ਵਜਾ
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
आज का जो रोष प्रदर्शन है, ये बांग्लादेश में जो हिंदुओं पर और संतों पर अत्याचार हो रहा है, उसके लिए है। हालात ये है कि बांग्लादेश में जिन संतों ने बांग्लादेश के मुसलमानों को रोटियां खवाई, उनकी सेवा की, आज उन्हीं के मंदिर जलाए जा रहे हैं और बहन बेटियों से बलात्कार हुआ है। मगर हालात ये है कि विश्व में हिंदुओं को छोड़कर जब भी किसी और कम्युनिटी पे हमला होता है तो पूरे विश्व का जो समुदाय है वो उनके हक में आवाज उठाने लग जाता है। मगर आज मैं अगर आज मैं ह्यूमन राइट्स और एमनेस्टी इंटरनेशनल से पूछना चाहता हूं कि बांग्लादेश में, पाकिस्तान में और अफगानिस्तान में हिंदुओं पर, सिखों पर जो अत्याचार हो रहे हैं, क्या वो ऑल वर्ल्ड ह्यूमन राइट्स को या एमनेस्टी इंटरनेशनल को नहीं दिखता? तो मेरा ये सभी भारतवासियों से अनुरोध है कि पहले तो वो एकजुट हो। अगर हम एक होंगे, हमारी एकता होगी, तो वैश्विक समुदाय को झुकना पड़ेगा।
एक होंगे तो सेफ होंगे।
उसके बाद उसके बाद एमनेस्टी इंटरनेशनल और ऑल वर्ल्ड ह्यूमन राइट्स को और पूरे विश्व की जो मुसलमान बिरादरी है, मैं उनको ये कहना चाहूंगा कि कृपया करके हिंदुओं पर हो रहे अत्याचारों पर आप खुद संज्ञान लें, अथवा ये ना हो कि हिंदुस्तान में बस रहे हिंदुओं को कोई कठोर कदम उठाना पड़े।
होंगे तो सेफ होंगे।
जय श्री राम।
ਅੱਜ ਕੀ ਕਹਿਣਾ ਚਾਹੋਗੇ ਜੀ?
ਜੈ ਸ਼੍ਰੀ ਰਾਮ ਜੀ। ਅੱਜ ਜਿਹੜੀ ਇਹ ਰੈਲੀ ਕੱਢੀ ਗਈ ਹੈ, ਰੋਸ ਰੈਲੀ, ਇਹ ਸਰਵ ਸਨਾਤਨ ਧਰਮ ਵੱਲੋਂ ਕੱਢੀ ਗਈ ਹੈ ਔਰ ਮੇਰੀ ਵੱਲੋਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ ਕਿ ਬੰਗਲਾਦੇਸ਼ ਦੇ ਵਿੱਚ ਜਿਹੜੇ ਹਿੰਦੂਆਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ, ਉਹਦੇ ਵਾਸਤੇ ਜਲਦ ਤੋਂ ਜਲਦ ਕੋਈ ਠੋਸ ਕਦਮ ਚੱਕਿਆ ਜਾਵੇ, ਨਹੀਂ ਤਾਂ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਹਿੰਦੂ ਨੇ ਉਹ ਆਪਣੇ ਵੱਲੋਂ ਠੋਸ ਕਦਮ ਚੱਕਣ ਨੂੰ ਮਜਬੂਰ ਹੋ ਜਾਣਗੇ। ਔਰ ਬੰਗਲਾਦੇਸ਼ ਜਿਹੜਾ ਹੈ ਹਿੰਦੁਸਤਾਨ ਵੱਲੋਂ ਤਿਆਰ ਕੀਤਾ ਹੈ, ਸਾਡੇ ਨਾਲ ਉਹ ਗੱਲ ਬਣੀ, ਸਾਡੀ ਗਲੀ ਦਾ ਕੁੱਤਾ ਸਾਨੂੰ ਹੀ ਵੱਢਣ ਲੱਗ ਪਿਆ ਹੈ। ਸੋ ਬੰਗਲਾਦੇਸ਼ ਨੂੰ ਵੀ ਚੇਤਾਵਨੀ ਹੈ, ਜੇ ਜਲਦ ਤੋਂ ਜਲਦ ਉਹਨਾਂ ਨੇ ਹਿੰਦੂਆਂ ਤੇ ਅਤਿਆਚਾਰ ਬੰਦ ਨਹੀਂ ਕੀਤਾ ਤੇ ਅਸੀਂ ਹਿੰਦੁਸਤਾਨ ਵਾਸੀ ਉਹਦੇ ਉੱਤੇ ਆ ਕੇ ਆਪ ਹਮਲਾ ਕਰਾਂਗੇ। ਜੈ ਸ਼੍ਰੀ ਰਾਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ਵਨੀ ਸ਼ਰਮਾ ਜੀ।